ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੋ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਜੋ ਪੰਜ ਤਖਤ ਸਾਹਿਬਾਨ ਦੀ ਯਾਤਰਾ ਪ੍ਰਾਰੰਭ ਕੀਤੀ, ਅੱਜ ਪਹਿਲੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਆਏ ਹਾਂ। ਸੋ ਅੱਗੇ ਦਰਸ਼ਨ ਕਰ ਸਕਦੇ ਹੋ ਤਖਤ ਸ੍ਰੀ ਕੇਸਗੜ੍ਹ। ਇੱਧਰ ਵਾਹਿਗੁਰੂ ਜੀ ਇੱਧਰ। ਇੱਥੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਪਿਆਰਿਆਂ ਦੀ ਜੋ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਦਾਤ ਬਖਸ਼ਿਸ਼ ਕੀਤੀ ਸੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜਾਂ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਹ ਖਾਲਸਾ ਪੰਥ ਦਾ ਪ੍ਰਗਟ ਸਥਾਨ ਹੈ। ਇੱਥੇ ਸੰਗਤਾਂ ਦੇ ਭਾਰੀ ਇਕੱਠ ਵਿੱਚੋਂ ਇੱਕ ਵਿਸਾਖ ਸਤਾਰਾਂ ਸੌ ਛਪੰਜਾ ਬਿਕਰਮੀ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਿਸਾਖੀ ਨੂੰ ਦਸ਼ਮੇਸ਼ ਪਿਤਾ ਨੇ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਲਾਹੌਰ ਨਿਵਾਸੀ ਨੇ ਆਪਣਾ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤਾ। ਦੂਸਰੀ ਵਾਰੀ ਭਾਈ ਦਇਆ ਧਰਮਦਾਸ ਹਸਤਨਾਪੁਰ ਦਿੱਲੀ ਉੱਤਰ ਪ੍ਰਦੇਸ਼। ਤੀਸਰੀ ਵਾਰ ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ ਉੜੀਸਾ। ਚੌਥੀ ਵਾਰੀ ਭਾਈ ਮੁਹਕਮ ਸਿੰਘ ਜੀ ਦਵਾਰਕਾ ਗੁਜਰਾਤ ਅਤੇ ਪੰਜਵੀਂ ਵਾਰੀ ਭਾਈ ਸਾਹਿਬ ਚੰਦ ਜੀ ਬਿਦਰ ਕਰਨਾਟਕ ਦੇ ਰਹਿਣ ਵਾਲੇ ਸਨ। ਇਹਨਾਂ ਪੰਜਾਂ ਸਿੱਖਾਂ ਨੇ ਆਪਣੇ ਸੀਸ ਗੁਰੂ ਚਰਨਾਂ 'ਚ ਭੇਟ ਕੀਤੇ। ਸੋ ਖੰਡੇ ਬਾਟੇ ਦੀ ਦਾਤ ਪ੍ਰਾਪਤ ਹੋਈ। ਸੋ ਆਓ ਆਪ ਜੀ ਨੂੰ ਅੱਗੇ ਦਰਸ਼ਨ ਕਰਾਉਂਦੇ ਹਾਂ। ਇੱਥੇ ਜੋ ਪਾਵਨ ਸ਼ਸਤਰ ਹਨ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਸ਼ਸਤਰ ਤੇਗਾ, ਕੋਰੜਾ, ਚਾਬਕ, ਸ੍ਰੀ ਗੁਰੂ ਤੇਗ ਬਹਾਦਰ ਦੇ ਪਾਵਨ ਸ਼ਸਤਰ ਕਿਰਪਾਨ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਵਨ ਸ਼ਸਤਰ ਖੰਡਾ, ਕਟਾਰ, ਬੰਦੂਕ, ਸ਼ਮਸ਼ੀਰ, ਤੇਗ, ਦਾਹੇ, ਆਹਣੀ, ਸੁਨਹਿਰੀ ਚੱਕਰ, ਢਾਲ, ਵੱਡਾ ਬਰਛਾ, ਛੋਟਾ ਬਰਛਾ, ਤਿੰਨ ਕਿਰਪਾਨਾਂ ਵੱਡੀਆਂ, ਇੱਕ ਛੋਟੀ ਕਿਰਪਾਨ ਸਾਢੇ ਤਿੰਨ ਇੰਚੀ, ਚੋਲਾ ਸਾਹਿਬ, ਦਸਤਾਰ, ਕੰਘਾ ਤੇ ਪਵਿੱਤਰ ਕੇਸ, ਸਰਬਲੋਹ ਦਾ ਤੀਰ, ਪੰਜ ਤੀਰ ਲੱਕੜੀ ਦੇ ਕਾਨੇ ਵਾਲੇ, ਭਾਲਾ, ਹੱਥ ਲਿਖਤ ਪੋਥੀ ਸਾਹਿਬ, ਨਾਗਨੀ ਬਰਛਾ, ਕਿਰਪਾ ਬਰਛਾ ਸਾਹਿਬ ਆਦਿ। ਸੋ ਆਪ ਜੀ ਨੂੰ ਦਰਸ਼ਨ
ਬੈਠੇ ਮੁਸਲਮਾਨ ਕਿਹੜਾ ਕਈ ਘੁਮਿਆਰ ਘਰ ਭਾਂਡੇ ਚਾਕੀਆਂ ਜਲਦੀ ਕਰੇ।
ਇਆਂ ਜਾਣਾ ਹੀ ਜਾਣਾ।
ਕਰ ਜਾਦੂ ਨਾ ਸੁਣੀ ਕਟ ਪਵੇ ਪਿਆਰ।
ਕਟਾਰ ਕਾ
ਕਟ ਤੈ ਕਾਰ ਕੀਆ, ਸੋ ਜਾਣੈ ਕਰਤਾਰ। ਪੌੜੀ। ਬਿਨ ਸਤਿਗੁਰ ਕਿਨੈ ਨ ਪਾਇਆ, ਬਿਨ ਸਤਿਗੁਰ ਕਿਨੈ ਨ ਪਾਇਆ। ਸਤਿਗੁਰ ਭੇਟਿਆ ਸੋ ਰਖਿਓ, ਸਤਿਗੁਰ ਭੇਟਿਆ। ਸਤਿਗੁਰ ਮਿਲੇ ਸਦਾ ਮੁਕਤ ਹੈ, ਉਤਮ ਤੇ ਵਿਚਾਰ ਹੈ, ਜਿਨ ਸੱਚੇ ਸੋ ਜਨ ਜੀਤ
ਪਉੜੀ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਚਾਇਆ ਆਪ ਰਖਿਆ, ਕਰ ਪ੍ਰਗਟ ਆਪ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤੇ, ਤਿਨ ਵਿੱਚੋਂ ਅੰਮ੍ਰਿਤ ਪਾਇਆ। ਉਤਮ ਵਿਚਾਰ ਸੱਚੇ ਸਿਰ ਲਾਇਆ, ਜਗ ਜੀਵਨ ਲਾਗਾ ਪਾਇਆ, ਜਗ ਜੀਵਨ ਲਾਗਾ ਪਾਇਆ।
ਸਾਹਿਬ।
ਸ਼ਲੋਕ ਮਹਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ, ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ, ਹਉ ਵਿੱਚ ਹੱਸੈ, ਹਉ ਵਿੱਚ ਰੋਵੈ, ਹਉ ਵਿੱਚ ਪਰੀਐ, ਹਉ ਵਿੱਚ ਧੋਵੈ, ਹਉ ਵਿੱਚ ਜਾਤੀ ਜਿਨਸ ਖੋਵੈ, ਹਉ ਵਿੱਚ ਮੂਰਖ, ਹਉ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ, ਹਉ ਵਿੱਚ ਛਾਇਆ, ਹਉਮੈ ਕਰ ਕਰ ਜੈ ਉਪਾਇਆ, ਹਉਮੈ ਬੁਝੈ ਤਾਂ ਸੁਝੈ ਗਿਆਨ ਬਿਨ ਹਉਮੈ ਕਰ ਕਰ ਬੁਝੈ। ਨਾਨਕ।